Star T V.
ਮੇਰੀ ਬੇਨਤੀ ਹੈ, ਇੱਕ ਇੱਕ ਕਰਕੇ ਸਾਡੇ ਸਾਰੇ ਸਾਥੀ ਤੁਹਾਨੂੰ ਸੰਬੋਧਨ ਕਰਨਗੇ।
ਮੈਂ ਸਭ ਤੋਂ ਪਹਿਲੇ ਤੇ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਹਾਰਦਿਕ ਸਵਾਗਤ ਕਰਦਾ। ਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਸਨਾਤਨ ਸੇਵਾ ਸਮਿਤੀ ਦੇ ਇੱਕ ਬੈਨਰ ਥੱਲੇ। ਸਨਾਤਨ ਧਰਮ ਸਾਰਿਆਂ ਨੂੰ ਸਹੀ ਰਾਹ ਦਿਖਾ ਆ ਰਿਹਾ ਹੈ। ਇਹਦੇ ਵਿੱਚ ਤੁਸੀਂ ਜੋ ਵੀ ਚੀਜ਼ ਤੁਸੀਂ ਚੀਜ਼ ਚਾਹੁੰਦੇ ਹੋ, ਉਸ ਚੀਜ਼ ਦੇ ਮੁਤਾਬਿਕ ਤੁਹਾਨੂੰ ਮਿਲੇਗਾ।
रोहित खन्ना जी, सियाल साहब अपने दो शब्द आप सबके साथ सनातन के ऊपर बात करें।
भाई जी, सबसे पहले शुरू करने से पहले एक बार जय घोष करते, जय सिया राम। नित अमित छवि नव नील नीरद।
ਸਿਆ ਰਾਮ ਲਖਨ ਸੀਤਾ ਮਨ ਬਸੀਆ, ਸੂਖਸ਼ਮ ਰੂਪ ਧਰੀ ਸਿਯ ਦਿਖਾਵਾ।
ਸਾਡੇ ਵਿੱਚ ਪਹੁੰਚੇ ਸਾਰੇ ਹੀ ਸਤਿਕਾਰਯੋਗ ਸਟੇਜ ਤੇ ਵਿਰਾਜਮਾਨ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਅੰਮ੍ਰਿਤਸਰ ਸੈਂਟਰਲ ਤੋਂ ਐਮਐਲਏ, ਆਮ ਆਦਮੀ ਪਾਰਟੀ ਦੇ ਲੋਕਾਂ ਦੀ ਸੇਵਾ ਕਰ ਰਹੇ ਸ਼੍ਰੀ ਅਜੇ ਗੁਪਤਾ ਜੀ, ਸ਼੍ਰੀ ਸ਼ਰਤ ਵਸ਼ਿਸ਼ਟ ਜੀ, ਪੰਕਜ ਸ਼ਰਮਾ ਜੀ, ਸ਼੍ਰੀ ਸੰਜੀਵ ਖੰਨਾ ਜੀ, ਅਸ਼ੋਕ ਕਨੋਜੀਆ ਜੀ ਔਰ ਸਾਡੇ ਵਿੱਚ ਪਹੁੰਚੇ ਸਾਰੇ ਹੀ ਮੇਰੇ ਸਨਾਤਨੀ, ਮੇਰੇ ਵੱਡੇ, ਮੇਰੇ ਬਜ਼ੁਰਗ ਵੀ ਬੈਠੇ ਨੇ, ਸ਼੍ਰੀ ਪਿਆਰੇ ਲਾਲ ਸੇਠ ਜੀ, ਦੁੱਗਲ ਸਾਹਿਬ, ਸ਼ਾਮ ਅਗਰਵਾਲ ਜੀ, ਬੰਟੀ ਜੀ, ਸੁਮੀਤ ਮਹਾਜਨ ਜੀ, ਬੱਬਰ ਸਾਹਿਬ, ਸਿਆਲ ਸਾਹਿਬ, ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਦੀਪਕ ਸੂਦ ਜੀ, ਜੇ ਮੈਂ ਦੇਖ ਪਾ ਰਿਹਾ, ਤਰਨ ਤਾਰਨ ਤੋਂ ਪਹੁੰਚ ਚੁੱਕੇ ਨੇ। ਵਿਜੇ ਪ੍ਰਭਾਕਰ ਜੀ ਬਟਾਲਾ ਤੋਂ। ਤੁਹਾਡੇ ਸਾਰਿਆਂ ਦਾ ਇੱਥੇ ਆਏ ਨੂੰ ਬਹੁਤ ਬਹੁਤ ਧੰਨਵਾਦ। ਅਗਰ ਮੈਂ ਗੱਲ ਕਰਾਂ ਸ਼੍ਰੀ ਭਗਵਤ ਗੀਤਾ ਜੀ, ਰਮਾਇਣ ਦੀ, ਜਿੱਥੋਂ ਸਾਰਿਆਂ 'ਚ ਸਾਨੂੰ ਇੱਕ ਸਾਰ ਮਿਲਦਾ ਹੈ, ਉਹ ਸਾਰ ਕੀ ਹੈ? ਏਕਤਾ ਦਾ। ਦੀ ਇੱਛਾ ਰੱਖੇ ਨੂੰ ਕਰਮ ਕਰਦਾ ਹੈ, ਲੇਕਿਨ ਜਿਹੜਾ ਫਲ ਦੀ ਇੱਛਾ ਰੱਖ ਕੇ ਕਰਮ ਕਰਦਾ ਹੈ, ਉਹ ਗਿਆਨੀ ਹੈ। ਸਨਾਤਨ ਜਿਸ ਦੇ ਵਿੱਚ ਅਸੀਂ ਗੱਲ ਕਰੀਏ, अवसर है सबकी सेवा करने का अवसर, परिवार की सेवा करने का अवसर। ਇਹ ਸੀਖ ਸਾਨੂੰ ਸਾਡੇ ਸਨਾਤਨ ਤੋਂ ਮਿਲਦੀ ਹੈ।
ਬਹੁਤ ਹੀ ਪਾਵਨ ਔਰ ਪਵਿੱਤਰ ਮੰਚ ਤੋਂ, ਜਿਹੜਾ ਕਿ ਸਨਾਤਨ ਸੇਵਾ ਸਮਿਤੀ ਪੰਜਾਬ ਵੱਲੋਂ ਜਿਹੜਾ ਇੱਥੇ ਅੱਜ ਆਯੋਜਨ ਕੀਤਾ ਜਾ ਰਿਹਾ ਹੈ, ਉਸ ਦੇ ਲਈ ਮੈਂ ਰਾਸ਼ਟਰੀ ਅਧਿਅਕਸ਼ ਵਿਜੇ ਸ਼ਰਮਾ ਜੀ ਦਾ, ਪ੍ਰਣਵ ਧਵਨ ਜੋ ਕਿ ਮਾਝਾ ਦੇ ਮਾਝਾ ਜ਼ੋਨ ਦੇ ਇੰਚਾਰਜ ਨੇ ਉਹਨਾਂ ਦਾ, ਅਸ਼ੋਕ ਕਨੋਜੀਆ ਜੀ ਦਾ ਜਿਹੜੇ ਕਿ ਡਿਸਟ੍ਰਿਕਟ ਅੰਮ੍ਰਿਤਸਰ ਅਰਬਨ ਪ੍ਰੈਜ਼ੀਡੈਂਟ ਨੇ, ਮਨਰੂਪ ਆਨੰਦ ਜੀ ਦਾ, ਸ਼ਰਤ ਵਸ਼ਿਸ਼ਟ ਜੀ ਦਾ, ਸੁਨੀਲ ਛਾਬੜਾ ਜੀ ਦਾ, ਪੰਕਜ ਸ਼ਰਮਾ ਜੀ ਦਾ, ਦੇਵਾਨੰਦ ਜੀ ਦਾ, ਰਾਹੁਲ ਕੁਮਾਰ ਜੀ ਦਾ, ਸਲਿਲ ਸੁਨਾਕੀਆ ਜੀ ਦਾ, ਅਸ਼ੋਕ ਵਰਮਾ ਜੀ ਦਾ, ਸੰਜੀਵ ਸ਼ਰਮਾ ਜੀ ਦਾ, ਸੰਜੀਵ ਖੰਨਾ ਜੀ ਦਾ, ਦੀਪਕ ਸੂਦ ਜੀ ਦਾ ਔਰ ਪਠਾਨਕੋਟ ਤੋਂ ਬਹੁਤ ਹੀ ਸਾਡੇ ਅਜ਼ੀਜ਼ ਰੋਹਿਤ ਸਿਆਲ ਜੀ, ਜਿਹੜੇ ਕਿ ਪਾਰਸ਼ਦ ਵੀ ਨੇ ਔਰ ਬੜੀ ਅੱਛੀ ਸੇਵਾ ਕਰ ਰਹੇ ਨੇ ਪਠਾਨਕੋਟ ਦੀ, ਉਹਨਾਂ ਦਾ। ਔਰ ਮੈਂ ਦੇਖ ਰਿਹਾ ਕਿ ਅੰਮ੍ਰਿਤਸਰ ਦੀ ਜਿਹੜੀ ਕਰੀਮ ਹੈ, ਦੁੱਗਲ ਸਾਹਿਬ ਬੈਠੇ ਨੇ, ਪਿਆਰਾ ਲਾਲ ਸੇਠ ਜੀ ਬੈਠੇ ਨੇ, ਅਗਰਵਾਲ ਸਾਹਿਬ ਬੈਠੇ ਨੇ, ਮਹਾਜਨ ਸਾਹਿਬ ਬੈਠੇ ਨੇ, ਬੰਟੀ ਜੀ ਬੈਠੇ ਨੇ ਔਰ ਆਮ ਆਦਮੀ ਪਾਰਟੀ ਦੇ ਸਾਡੇ ਚਾਂਦ ਜੀ, ਜਿਹੜੇ ਚਾਂਦ ਵਾਂਗੂ ਚਮਕਦੇ ਰਹਿੰਦੇ ਨੇ, ਉਹ ਇੱਥੇ ਬੈਠੇ ਨੇ। ਸਾਡੀ ਭੈਣ ਸ਼ਿਵਾਨੀ ਜੀ, ਉਹ ਵੀ ਆਏ ਨੇ, ਮੈਡਮ ਸੀਮਾ ਜੀ, ਮੈਡਮ ਹੀਨਾ ਜੀ, ਸਰਦਾਰ ਬਲਦੇਵ ਸਿੰਘ ਜੀ, ਅਜੇ ਕੁਮਾਰ ਜੀ ਸਾਡੇ ਬਹੁਤ ਹੀ ਕਰਮਠ ਵਲੰਟੀਅਰ ਆਮ ਆਦਮੀ ਪਾਰਟੀ ਦੇ। ਹੋਰ ਵੀ ਮੈਂ ਦੇਖ ਰਿਹਾ ਕਿ ਵੱਡੀਆਂ ਵੱਡੀਆਂ ਜਿਹੜੀਆਂ ਅੰਮ੍ਰਿਤਸਰ ਦੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਹੈ, ਬਹੁਤ ਅੱਛਾ ਲੱਗ ਰਿਹਾ। ਔਰ ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਪ੍ਰਣਵ ਧਵਨ ਜੀ ਨੇ ਦੱਸਿਆ ਸਨਾਤਨ ਬਾਰੇ, ਬੜੀ ਵਿਸਤਾਰ ਪੂਰਵਕ ਜਿਹੜਾ ਉਹਨਾਂ ਨੇ ਦੱਸਿਆ ਕਿ ਸਨਾਤਨ ਕੀ ਹੈ।
स्वरूप रानी कॉलेज में एक तो बड़ा अच्छा ਉਪਰਾਲਾ आपने यहाँ पे बोला कि मेरा कर्म ही मेरा धर्म, मेरा धर्म ही मेरा कर्म। क्या कहना चाहोगे इसके बारे में?
ਜੈ ਸ਼੍ਰੀ ਰਾਮ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਸਨਾਤਨ ਸੇਵਾ ਸਮਿਤੀ ਪੰਜਾਬ ਦਾ ਅੰਮ੍ਰਿਤਸਰ ਦੇ ਵਿੱਚ ਅੱਜ ਸ਼ੁਰੂਆਤ ਹੋਈ ਹੈ। ਮੈਂ ਪ੍ਰਣਵ ਧਵਨ, ਬਤੌਰ ਮਾਝਾ ਜ਼ੋਨ ਦਾ ਇੰਚਾਰਜ, ਅੱਜ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਅਸੀਂ ਅਸੀਂ ਆਪਣਾ ਚਾਰਜ ਸੰਭਾਲਿਆ ਹੈ ਔਰ ਇਹਦੇ ਵਿੱਚ ਸਾਡੇ ਨਾਲ ਸਾਰੇ ਹੀ ਸਨਾਤਨੀ ਭਰਾ, ਸਾਡੇ ਹੀ ਸਾਰੇ ਜਿੰਨੇ ਵੀ ਹਿੰਦੂ ਸਭਾ ਦੇ ਲੋਕ ਔਰ ਜਿਹੜੇ ਸਨਾਤਨੀ, ਜਿਹੜੇ ਮੰਦਿਰਾਂ ਨੂੰ ਪ੍ਰਾਚੀਨ ਮੰਦਿਰ ਜਿਹੜਾ ਕਹਿ ਲਈਏ, ਸਾਰੇ ਹੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਨੂੰ ਇੱਥੇ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਸ਼ਰਮਾ ਜੀ ਵੀ ਪਹੁੰਚੇ ਨੇ। ਇਹ ਮੈਂ ਸਮਝਦਾ ਕਿ ਬਹੁਤ ਪਹਿਲਾਂ ਉਪਰਾਲਾ ਹੋ ਜਾਣਾ ਚਾਹੀਦਾ ਸੀ ਜਿਹੜਾ ਅੱਜ ਹੋ ਰਿਹਾ ਹੈ, ਕਿਉਂਕਿ ਅੱਜ ਤੱਕ ਸਨਾਤਨ ਦੀ ਸਾਰ ਕਿਸੇ ਵੀ ਸਰਕਾਰ ਨੇ ਨਹੀਂ ਲਈ। ਅੱਜ ਸਨਾਤਨ ਸੇਵਾ ਸਮਿਤੀ ਪੰਜਾਬ ਦੀ ਸ਼ੁਰੂਆਤ ਹੋਈ ਔਰ ਪੰਜਾਬ ਤੀਰਥ ਯਾਤਰਾ ਸਮਿਤੀ, ਪੰਜਾਬ ਸਰਕਾਰ ਔਰ ਪੰਜਾਬ ਗਊ ਸੇਵਾ ਕਮਿਸ਼ਨ, ਇਹਨਾਂ ਨੇ ਸਾਨੂੰ ਬੜਾ ਵੱਡਾ ਆਪਣਾ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰਾਂਗੇ। ਔਰ ਖਾਸ ਕਰਕੇ ਜੇ ਮੈਂ ਗੁਰੂ ਨਗਰੀ ਦੀ ਗੱਲ ਕਰਾਂ, ਕਿਉਂਕਿ ਮੈਂ ਆਪ ਗੁਰੂ ਨਗਰੀ ਦੇ ਵਿੱਚ ਪੈਦਾ ਹੋਇਆ, ਜਿਸ ਨੂੰ ਗੁਰੂ ਦੀ ਨਗਰੀ ਕਿਹਾ ਜਾਂਦਾ ਹੈ, ਇੰਨੀ ਪਵਿੱਤਰ ਧਰਤੀ ਜਿੱਥੇ ਸੀਤਲਾ ਮੰਦਿਰ ਵਕਨ ਦੇ ਇੱਕ ਤੀਰਥ ਸਥਾਨ ਨੇ। ਸੋ ਬਹੁਤ ਹੀ ਬੜੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਲੋੜ ਸੀ।
ਲੇਕਿਨ ਮੈਂ ਸਮਝਦਾ ਕਿ ਇਹ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਇਹ ਸਨਾਤਨ ਸੇਵਾ ਸਮਿਤੀ ਪੰਜਾਬ ਦਾ ਬੜਾ ਵਧੀਆ ਉਪਰਾਲਾ ਹੈ ਕਿ ਘਰ ਘਰ ਤੱਕ ਸਨਾਤਨ ਨੂੰ ਪਹੁੰਚਾਉਣਾ, ਕਿਉਂਕਿ ਕਈ ਲੋਕਾਂ ਨੇ ਸਨਾਤਨ ਨੂੰ ਅਜੇ ਤੱਕ ਲੋਕਾਂ ਤੱਕ ਪਹੁੰਚਣ ਹੀ ਨਹੀਂ ਦਿੱਤਾ। ਜਾਂ ਇੱਕ ਗੱਲ ਕਰੀਏ ਕਿ ਕੁਝ ਪ੍ਰਾਚੀਨ ਮੰਦਿਰ ਜਿਹਦੇ ਵਿੱਚ ਆਮ ਲੋਕਾਂ ਨੂੰ ਸ਼ਮੂਲੀਅਤ ਹੀ ਨਹੀਂ ਮਿਲੀ, ਅੱਜ ਇਸ ਸਮਿਤੀ ਦੇ ਰਾਹੀਂ ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ, ਘਰ ਘਰ ਸਨਾਤਨ ਨੂੰ ਪਹੁੰਚਾਵਾਂਗੇ, ਕਿਉਂਕਿ ਸਨਾਤਨ ਧਰਮ ਇਕਲੌਤਾ ਧਰਮ ਹੈ ਜਿਹੜਾ ਸਦੀਵੀ ਹੈ। ਮੈਂ ਪਹਿਲੇ ਕਿਹਾ, ਉਹ ਸ਼ਾਸ਼ਵਤ ਹੈ, ਸਦਾ ਤੋਂ ਚੱਲਦਾ ਆ ਰਿਹਾ ਔਰ ਸਦਾ ਤੱਕ ਚੱਲੇਗਾ। ਇਹ ਕਿਸੇ ਪੀੜ੍ਹੀ ਤੱਕ ਸੀਮਿਤ ਨਹੀਂ ਹੈ, ਇਹ ਪੀੜ੍ਹੀ ਤੋਂ ਪੀੜ੍ਹੀ ਚੱਲਦਾ ਆ ਰਿਹਾ ਔਰ ਪੀੜ੍ਹੀ ਦਰ ਪੀੜ੍ਹੀ ਚੱਲੇਗਾ। ਅੱਜ ਲੋੜ ਹੈ ਸਾਡੇ ਹਿੰਦੁਸਤਾਨ ਦੇ ਹਰ ਯੁੱਗ ਨੂੰ, ਹਰ ਨਵੇਂ ਉਤਸ਼ਾਹਿਤ ਸਾਡੇ ਯੂਥ ਨੂੰ ਪ੍ਰੇਰਿਤ ਕਰਨ ਦੀ ਕਿ ਸਨਾਤਨ ਹੈ ਕੀ, ਸਾਡੀ ਸੱਭਿਅਤਾ ਕੀ ਹੈ, ਸਾਡਾ ਸਾਡਾ ਖਾਸ ਤੌਰ ਤੇ ਜਿਹੜੀ ਸਾਡਾ ਸਨਾਤਨ ਧਰਮ ਕੀ ਹੈ, ਧਰਮ ਕਹਿੰਦਾ ਕੀ ਹੈ, ਕਿਹੜੇ ਰਸਤੇ ਤੇ ਲੈ ਕੇ ਜਾਂਦਾ ਹੈ, ਕਿਹੜੇ ਚੰਗੇ ਕੰਮ ਕਰਨੇ ਚਾਹੀਦੇ ਨੇ। ਸੋ ਅੱਜ ਦੇ ਵਾਸਤੇ ਕਾਉਂਸਲਿੰਗ ਦੀ ਸਭ ਤੋਂ ਵੱਧ ਲੋੜ ਹੈ, ਜਿਹੜਾ ਉਪਰਾਲਾ ਕੀਤਾ ਗਿਆ। ਮੈਂ ਧੰਨਵਾਦ ਕਰਦਾ ਹਾਂ ਸਾਡੇ ਰਾਸ਼ਟਰੀ ਅਧਿਅਕਸ਼ ਜੀ ਸ਼੍ਰੀ ਵਿਜੇ ਸ਼ਰਮਾ ਜੀ, ਸਾਡੇ ਪੰਜਾਬ ਸਰਕਾਰ ਦੇ ਜਿਹੜੇ ਸੈਰ ਸਪਾਟਾ ਵਿਭਾਗ ਦੇ ਐਡਵਾਈਜ਼ਰ, ਮੇਰੇ ਮਾਰਗਦਰਸ਼ਨ, ਮੇਰੇ ਵੱਡੇ ਭਰਾ ਸ਼੍ਰੀ ਦੀਪਕ ਬਾਲੀ ਜੀ ਦਾ। ਹਾਲਾਂਕਿ ਉਹ ਅੱਜ ਇੱਥੇ ਪਹੁੰਚ ਨਹੀਂ ਸਕੇ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਨਾ ਚੱਲ ਰਿਹਾ, ਜਿਹਦੇ ਵਾਸਤੇ ਸਾਡੀ ਕਈ ਲੀਡਰਸ਼ਿਪ ਅੱਜ ਦਿੱਲੀ ਹੈ, ਲੇਕਿਨ ਇਹ ਉਪਰਾਲਾ ਉਹਨਾਂ ਦੇ ਸਹਿਯੋਗ ਨਾਲ ਵੀ ਸ਼ੁਰੂ ਹੋਇਆ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਔਰ ਕੱਲੇ ਕੱਲੇ ਮੇਰੇ ਸਨਾਤਨੀਆਂ ਦਾ ਧੰਨਵਾਦੀ ਹਾਂ, ਕਿਉਂਕਿ ਮੈਂ ਕਹਿੰਦਾ ਕਿ ਬੂੰਦ ਬੂੰਦ ਨਾਲ ਸਮੁੰਦਰ ਬਣਦਾ ਹੈ ਔਰ ਮੁੱਠੀ ਜਿਹੜੀ ਹੈ ਨਾ, ਉਹ ਕਾਹਦੀ ਇਕੱਠੀ ਹੁੰਦੀ ਹੈ? ਜਦ ਉਹਦੇ ਨਾਲ ਉਂਗਲਾਂ ਜੁੜਨ। ਸੋ ਇਹ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਹੈ। ਤੁਹਾਡੇ ਸਾਰਿਆਂ ਨੂੰ ਮੁਬਾਰਕਬਾਦ, ਤੁਹਾਡੇ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਾ ਹੋਇਆ ਇਹੀ ਇਜਾਜ਼ਤ ਲਵਾਂਗਾ। ਧੰਨਵਾਦ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਸਰ, ਇਸ ਤਰ੍ਹਾਂ ਦੇ ਪ੍ਰੋਗਰਾਮ
ਬਿਲਕੁਲ ਜੀ, ਮੈਂ ਤੇ ਸਮਝਦਾ ਪ੍ਰੋਗਰਾਮ ਨਹੀਂ ਹੈ, ਇਹ ਤੇ ਸਾਡੇ ਘਰ ਦਾ ਰੀਤੀ ਰਿਵਾਜ ਹੈ। ਅਸੀਂ ਜਦੋਂ ਉੱਠਦੇ ਹਾਂ, ਅਸੀਂ ਮੰਦਿਰ ਜਾਂਦੇ ਹਾਂ, ਅਸੀਂ ਪਰਮਾਤਮਾ ਦਾ ਨਾਮ ਲੈਂਦੇ ਹਾਂ, ਅਸੀਂ ਇਹੀ ਕਹਿੰਦੇ ਹਾਂ ਕਿ ਹੇ ਪ੍ਰਭੂ, ਤੁਸੀਂ ਕਿਸੇ ਵੀ ਵੇਦ ਗ੍ਰੰਥ ਲੈ ਲਓ, ਇੱਥੇ ਕਹਿੰਦੇ ਨਾ ਸਰਬੱਤ ਦਾ ਭਲਾ, ਅਸੀਂ ਕਹਿੰਦੇ ਹਾਂ ਕਿ ਸਾਰਿਆਂ ਦਾ ਕੰਮ ਕਾਮਨਾ ਪੂਰੀ ਹੋਵੇ। ਸੋ ਅਸੀਂ ਤੇ ਜਿਹੜੀ ਚੀਜ਼ ਰੋਜ਼ ਜ਼ੁਬਾਨ ਤੇ ਲਿਆ ਰਹੇ ਹਾਂ, ਪ੍ਰਭੂ ਸ਼੍ਰੀ ਰਾਮ ਜਿਨ੍ਹਾਂ ਨੇ ਇੱਕ ਕਰਮਯੋਗੀ, ਮੈਂ ਗੱਲ ਕਵਾਂ, ਜਿਨ੍ਹਾਂ ਨੇ ਕਰਮ ਕੀਤੇ ਨੇ, ਔਰ ਸਭ ਤੋਂ ਵੱਡੀ ਗੱਲ ਸ਼੍ਰੀ ਕ੍ਰਿਸ਼ਨ ਜਿਹੜੇ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਧਰਮ ਦਾ ਰਸਤਾ ਕੀ ਹੈ, ਸੱਤਿਆ ਦਾ ਰਸਤਾ ਕੀ ਹੈ। ਔਰ ਇੰਨਾ ਹੀ ਨਹੀਂ, ਅਗਰ ਅਸੀਂ ਸ਼੍ਰੀ ਸ਼ਿਵ ਜੀ ਦੀ ਗੱਲ ਕਰੀਏ, ਜਿਨ੍ਹਾਂ ਨੇ ਦੱਸਿਆ ਕਿ ਕਰਮਠ ਵੀ ਕਿਹਨੂੰ ਕਹਿੰਦੇ। ਸੋ ਇਹ ਤਿੰਨਾਂ ਦਾ ਅੱਜ ਦੇਣ ਜਿਹੜੀ ਹੈ, ਇਹ ਹਿੰਦੂ ਧਰਮ ਨੂੰ ਹੈ, ਸਨਾਤਨ ਧਰਮ ਨੂੰ ਹੈ। ਇਹ ਤਾਂ ਬਹੁਤ ਪਹਿਲੇ ਸ਼ੁਰੂਆਤ ਕਰ ਦੇਣੀ ਚਾਹੀਦੀ ਸੀ। ਮੈਂ ਅੱਜ ਦੇ ਦਿਨ ਕਿਸੇ ਤੇ ਕੋਈ ਲਾਂਛਨ ਨਹੀਂ ਲਾਵਾਂਗਾ, ਲੇਕਿਨ ਇਹ ਗੱਲ ਜ਼ਰੂਰ ਕਵਾਂਗਾ ਕਿ ਪਹਿਲੀਆਂ ਸਰਕਾਰਾਂ ਨੇ ਪਤਾ ਨਹੀਂ ਇਹਦੇ ਤੇ ਧਿਆਨ ਕਿਉਂ ਨਹੀਂ ਦਿੱਤਾ। ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕਰਵਾਇਆ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਸਾਨੂੰ ਸਹਿਯੋਗ ਦਿੱਤਾ, ਕਿਉਂਕਿ ਉਪਰਾਲਾ ਸ਼ੁਰੂ ਤਾਂ ਸਨਾਤਨ ਸੇਵਾ ਸਮਿਤੀ ਪੰਜਾਬ ਨੇ ਕੀਤਾ, ਲੇਕਿਨ ਇਹ ਸਨਾਤਨ ਸੇਵਾ ਸਮਿਤੀ ਸਾਰਿਆਂ ਨੂੰ ਇਕੱਠਾ ਲੈ ਕੇ ਚੱਲੇਗੀ, ਇਹ ਮੈਂ ਆਸ਼ਵਾਸਨ ਦਵਾਂਗਾ। ਧੰਨਵਾਦ।
ਸਟਾਰ।